ਨੋ ਜੀ ਆ ਗਏ ਆ ਗਏ ਲਾਈਵ ਹੋ ਗਿਆ ਆਪਾਂ ਹਾਂ ਲਾਈਵ ਹੋ ਗਿਆ ਬਸ ਬੱਗਾ ਜੁੜਨ ਸਜਨ ਮਿੱਤਰ ਜੁੜਨੇ ਸ਼ੁਰੂ ਹੋ ਜਾਣ ਬਸ ਹਾਂ ਆਹ ਆਹ ਆ ਗਏ ਵੀ ਆਰ ਟੈਲਿੰਗ ਯੂਅਰ ਫਾਲੋਅਰਸ ਦੈਟ ਯੂ ਹੈਵ ਸਟਾਰਟਡ ਅ ਲਾਈਵ ਵੀਡੀਓ ਲੱਗਿਆ ਬਾਤ ਹੋ ਜਲੇ ਸੁਰਜੀ ਹੋ ਜਲੇ ਸੁਰਜੀ ਮਾਰੇ ਕਿਰਪਾ ਕਰ ਕੀ ਬਾਤ ਹੈ ਭਾਈ ਗੁਰੂ ਭਾਈ ਗੁਰੂ ਭਾਈ ਗੁਰੂ ਭਾਈ ਗੁਰੂ ਮੈਂ ਦੇਖੂ ਕਿੰਨੇ ਕਰਮ ਵਾਲੇ ਆ ਕੀ ਬਾਤ ਹੈ ਕੀ ਬਾਤ 12 ਹੋ ਗਏ ਭਾਜੀ ਕਿਆ ਵਾਰ 9:12 ਹੋ ਗਏ 9:12 ਚਲੋ ਪਹਿਲਾਂ ਤਾਂ ਫਤਿਹ ਬੁਲਾਈਏ ਸਜਣਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜ੍ਹਦੀਆਂ ਕਲਾ 'ਚ ਆਸੀਂ ਤੇ ਇਹੀ ਉਮੀਦ ਕਰਦੇ ਆ ਵੀ ਤੁਸੀਂ ਵੀ ਚੜ੍ਹਦੀਆਂ ਕਲਾ 'ਚ ਹੋਵੋਗੇ ਜੀ ਤੇ ਅਸੀਂ ਇਸ ਲਈ ਲਾਈਵ ਹੋਏ ਆ ਇਸ ਵੇਲੇ ਉਹ ਮੁੱਖ ਕਾਰਨ ਆ ਉਹ ਬਾਅਦ 'ਚ ਦੱਸਾਂਗੇ ਪਹਿਲਾਂ ਤਾਂ ਤੁਸੀਂ ਸਾਰੇ ਤੰਦਰੁਸਤੋਂ ਚੜ੍ਹਦੀਆਂ ਕਲਾ 'ਚ ਹੋ ਇਹੀ ਕਾਮਨਾ ਸਾਡੇ ਕੋਲੋਂ ਹਮੇਸ਼ਾ ਖੁਸ਼ ਰਹੋ ਜੀ ਆਵਾਜ਼ ਰੋ ਚੜ੍ਹਦੀਆਂ ਕਲਾ 'ਚ ਰਹੋ ਜਿੱਥੇ ਅਸੀਂ ਬੈਠੇ ਆ ਭਰਾ ਉਹ ਤੁਹਾਡੀ ਬਦੌਲਤ ਬੈਠੇ ਆ ਆ ਪਦਵੀਆਂ ਆ ਕੁਰਸੀਆਂ ਆ ਇਹ ਇੰਟਰਵਿਊ ਕਰਨ ਤੁਸੀਂ ਲਾਇਆ ਤੁਹਾਡੇ ਮੂਰੇ ਸਿਰ ਝੁਕਦਾ ਹਮੇਸ਼ਾ ਸੱਚੇ ਦਿਲੋਂ ਸੱਚੇ ਦਿਲੋਂ ਸਲੂਟ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਦੇਵੇ ਤੇ ਸਾਡੀ ਫਿਲਮ ਰਿਲੀਜ਼ ਹੋਣ ਲੱਗੀ ਹੈ ਜੀ ਅੱਜ ਹੀ ਅੱਜ 12:00 ਵੱਜ ਗਏ ਜੀ ਹੁਣ ਤਾਂ ਅੱਜ ਫਿਲਮ ਰਿਲੀਜ਼ ਹੋਣੀ ਹੈ ਜੀ ਦਾ ਨਾਮ ਹੈ ਬੰਬੂ ਕਾਰਟ 2 ਤੁਸੀਂ ਪਹਿਲੀ ਨੂੰ ਬਹੁਤ ਰੱਜਮਾ ਪਿਆਰ ਦਿੱਤਾ ਤੇ ਕੱਲ ਨੂੰ ਫਿਲਮ ਰਿਲੀਜ਼ ਹੋਣੀ ਹੈ ਸਾਰੇ ਕਿਤੇ ਆਲ ਓਵਰ ਵਰਲਡ ਜਿੱਥੇ ਜਿੱਥੇ ਸਾਡੇ ਪੰਜਾਬੀ ਭੈਣ ਭਰਾ ਵਸਦੇ ਨੇ ਉੱਥੇ ਸਾਰੇ ਕਿਤੇ ਫਿਲਮ ਲੱਗਣੀ ਹੈ ਜੀ ਤੇ ਉੱਚੇ ਚੇ ਤੋਂ ਪਹਿਲਾਂ ਬਾਈ ਤੁਸੀਂ ਦੱਸੋ ਪਹਿਲਾਂ ਇੱਕ ਗੱਲ ਸ਼ੁਰੂ ਕਰੋ ਤੁਸੀਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਗੱਦਾਂ ਤੁਹਾਡੀ ਸਾਰਿਆਂ ਦੀਆਂ ਸੇਤਾਂ ਠੀਕ ਹੋਣਗੀਆਂ ਤੇ ਸੱਜਣੋ ਇਸ ਵੇਲੇ ਮਤਲਬ ਰਾਤ ਦੇ 12 ਵਜੇ ਆਲਮੋਸਟ 11:12 ਹੋ ਗਏ ਤੇ ਮੁੱਖ ਕਾਰਨ ਇਹ ਆ ਤੇ ਪਹਿਲੇ ਨੰਬਰ ਤੇ ਦਾ ਤੁਹਾਨੂੰ ਇਹ ਹੀ ਇਸ ਇਨਫੋਰਮੇਸ਼ਨ ਦੇਣੀ ਕਿ ਅੱਜ ਸਾਡੀ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਇੰਡੀਆ ਚ ਵੀ ਰਿਲੀਜ਼ ਹੋ ਰਹੀ ਹੈ, ਪੰਜਾਬ ਚ ਵੀ ਰਿਲੀਜ਼ ਹੋ ਰਹੀ ਹੈ। ਤੇ ਮੁੱਖ ਕਾਰਨ ਇਹ ਹੈ ਕਿ ਐਜ਼ ਯੂਸ਼ੂਅਲ ਬੜੇ ਚਲੋ ਜਰ ਤੋਂ ਤੱਕ ਆਉਂਦਾ ਆਉਂਦਾ ਕੋਈ ਬੋਲਦਾ ਕੋਈ ਨਹੀਂ ਬੋਲਦਾ ਉਸ ਚੀਜ਼ ਬਾਰੇ। ਪੰਜਾਬੀ ਜ਼ੁਬਾਨ ਦੇ ਨਾਲ ਵਿਤਕਰੇ ਦੀ ਗੱਲ ਕਰਨ ਲੱਗੇ ਪੰਜਾਬੀ ਸਿਨੇਮੇ ਦੇ ਥਰੂ ਹੈ ਨਾ ਜੀ ਪੰਜਾਬੀ ਸਿਨੇਮੇ ਦੇ ਨੂੰ ਜਿਹੜੀਆਂ ਨੈਸ਼ਨਲ ਕੰਪਨੀਆਂਜ਼ ਨੇ ਜਿਨ੍ਹਾਂ ਦੀਆਂ ਸੋ ਕਾਲਡ ਚੇਨਸ ਸਿਨੇਮਾ ਦੀਆਂ 체ਨ ਸਾਡੇ ਇੱਥੇ ਹੈਗੀਆਂ ਨੇ ਮੈਂ ਸਿੱਧਾ ਸਿੱਧਾ ਹੀ ਗੱਲ ਕਰਦਾ ਪੀਵੀਆਰ ਦੀ ਗੱਲ ਕਰ ਰਿਹਾ ਜੀ ਜਦੋਂ ਵੀ ਇਹ ਮੁੱਦਾ ਹੈਗਾ ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ ਜਾਂਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ ਉਹਨਾਂ ਨਾਲ ਬਿਤਕਰਾ ਕੀਤਾ ਜਾਂਦਾ ਉਹਨਾਂ ਨੂੰ ਜਿਹੜੇ ਸ਼ੋਕੇਸ ਹੈ ਜਿਹੜਾ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਨਾਂ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਜਾਂਦੀ ਜਿਹੜੀ ਬਾਹਰਲੀਆਂ ਫਿਲਮਾਂ ਨੇ ਸਾਉਦੀਆਂ ਫਿਲਮਾਂ ਹੋਣ ਹਿੰਦੀ ਫਿਲਮਾਂ ਹੋਣ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਣ ਨੇ ਔਰ ਜ਼ਿਆਦੇ ਮਿਲਨੇ ਨੇ ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ ਉਹਨਾਂ ਨੂੰ 50% ਹੀ ਦਿੱਤਾ ਜਾਂਦਾ ਹੈ ਜਿਹੜੀਆਂ ਬਾਹਰਲੀ ਫਿਲਮਾਂ ਨੇ ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ ਪੀਬੀਆਰ ਦੇ ਉੱਤੇ ਪਹਿਲੇ ਹਫ਼ਤੇ ਹੋਰ ਰੇਸ਼ਿਓ ਹੈਗੀ ਹੈ ਜਿਹੜੀ 49% ਫਿਰ 40 ਦੇ ਨੇੜੇ ਦੂਜੇ ਹਫ਼ਤੇ ਰਹਿੰਦੀ ਤੇ ਤੀਜੇ ਹਫ਼ਤੇ ਸਾਡੀ 32% ਰਹਿੰਦੀ ਹੈ ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਜਿਹੜਾ achhiya film nahi bana sakda mud mud ke repeat repeat nahi hunda filmon de vich na producer so saadi is film nal ucheche taur de utte thakka kita gaya ਸਾਨੂੰ ਕੱਲ ਤੱਕ ਕੀ ਅੱਜ ਤੱਕ ਲਟਕਾਇਆ ਗਿਆ ਕਿਉਂਕਿ ਜਦੋਂ ਓਪਨ ਅਸੀਂ ਕਰਦੇ ਹਾਂ ਸ਼ੋਅ ਬੁਕਮੇ ਸ਼ੋਅ ਤੇ ਤੁਸੀਂ ਜਾ ਕੇ ਦੇਖਦੇ ਹੋ ਜਾਂ ਕਿਤੇ ਵੀ ਜਾ ਕੇ ਤੁਸੀਂ ਦੇਖਦੇ ਹੋ ਐਡਵਾਂਸ ਬੁਕਿੰਗ ਦੇ ਵਿੱਚ ਜਾ ਕੇ ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ ਪੀਵੀਆਰ ਦੇ ਵਿੱਚ ਦੇਖੀਏ ਕਿੱਥੇ ਲੱਗਿਆ ਕਿਉਂਕਿ ਪੀਵੀਆਰ ਦੀ ਤਾਦਾਤ ਕਾਫੀ ਹੈ ਜੀ ਹਨਾ ਉਹਨਾਂ ਤੋਂ ਬਿਨਾਂ ਸਰਦਾ ਵੀ ਨਹੀਂ ਸੀ ਸਾਰਾ ਅਸੀਂ ਬਹੁਤ ਮਿੰਤਾ ਮਤੋਲੀਆਂ ਕੀਤੀਆਂ ਵੀ ਚਲੋ ਠੀਕ ਹੈ ਕਿਦਾਂ ਕਿਦਾਂ ਕਰਕੇ ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਤੜਫਾਇਆ ਜੀ ਮਤਲਬ ਚਾਜ ਨਾਲ ਸ਼ੋਅ ਨਹੀਂ ਖੁੱਲੇ ਹੈਗੇ ਪ੍ਰੋਪਰਲੀ ਵੀ ਹੁਣ ਕਰਦੇ ਆ ਇੰਨੇ ਕਰ ਲੋ ਇਹ ਕਰ ਲੋ ਆ ਫਿਲਮ ਦੇ ਐਨੇ ਆ ਫਿਲਮ ਦੇ ਐਨੇ ਤੇ ਹੁਣ ਆਲਮੋਸਟ ਸਾਨੂੰ ਵੀ ਭਾਜੀ ਮੇਰੇ ਤੋਂ ਆਲਮੋਸਟ ਆਲਮੋਸਟ ਨਹੀਂ ਮੇਰੇ ਮੇਰੇ ਕੈਰੀਅਰ ਤੋਂ ਮੈਨੂੰ 10 ਸਾਲ ਮੈਨੂੰ ਹੋ ਗਏ ਭਾਜੀ ਨੂੰ 5-7 ਸਾਲ ਹੋ ਗਏ ਜਿਹੜੇ ਸਾਡੇ ਪ੍ਰੋਡਿਊਸਰ ਨੇ ਰਿਦਮ ਬॉयਜ਼ ਉਹਨਾਂ ਨੇ ਆਲਮੋਸਟ ਮੇਰੇ ਤੋਂ ਵੀ ਉਹਨਾਂ ਨੇ 5-7 ਸਾਲ ਪਹਿਲਾਂ ਫਿਲਮਾਂ ਸ਼ੁਰੂ ਕੀਤੀਆਂ ਸੀਗੀਆਂ ਸੋ ਮਤਲਬ ਇਸ ਲੈਵਲ ਦੇ ਨਾ ਕੋਈ ਸਾਨੂੰ ਪ੍ਰੂਵ ਕਰਨ ਦੀ ਲੋੜ ਹੈ ਮਹਾਰਾ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ ਇੱਥੇ ਤੱਕ ਪਹੁੰਚਾਇਆ ਸਾਰਿਆਂ ਨੇ ਪਿਆਰ ਕਰਕੇ ਤੇ ਸਾਨੂੰ ਕੋਈ ਕੋਈ ਜਾਂ ਤਾਂ ਹੋਵੇ ਪੂਰੀ ਡੈਬਿਊਟ ਐਂਟਾ ਵੀ ਉਹਦੀ ਇੱਕ ਵਾਰ ਫਿਲਮ ਲੱਗਦੀ ਹੈ ਤੇ ਉਸ ਤੋਂ ਬਾਅਦ ਚ ਉਹ ਵੇਖਿਆ ਜਾਂਦਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਉਹਨੂੰ ਉਹਦੇ ਅਕੋਰਡਿੰਗਲੀ ਸ਼ੋਅ ਮਿਲਦੇ ਨੇ ਬਟ ਹੁਣ ਇੱਥੇ ਸਾਨੂੰ ਪ੍ਰੂਵ ਕਰਨ ਦੀ ਵੀ ਲੋੜ ਨਹੀਂ ਸੀ ਫਿਰ ਵੀ ਸਾਨੂੰ ਮਤਲਬ ਇੱਕ ਲੈਵਲ ਤੇ ਤੰਗ ਕੀਤਾ ਗਿਆ ਜਸਟ ਬਿਕਾਜ਼ ਵੀ ਮਾਈਟ ਬੀ ਜਾਂ ਕੋਈ ਉਹ ਵੀ ਇੱਕ ਪੰਜਾਬੀ ਜਿਵੇਂ ਖੇਤਰੀ ਭਾਸ਼ਾ ਕਹਿ ਲਓ ਉਹਨੂੰ ਇੱਕ ਦੱਬਣ ਦੇ ਨਜ਼ਰੀਏ ਪੱਖੋਂ ਬਸ ਸਾਡੀ ਬਸ ਇਹੀ ਬੇਨਤੀ ਹੈ ਕਿ ਫਿਲਮ ਸਾਡੀ ਰਿਲੀਜ਼ ਹੋਣ ਜਾ ਰਹੀ ਹੈ ਤੇ ਅਸੀਂ ਕੁਲਮ ਲਾ ਕੇ ਮਤਲਬ ਇਹ ਕਹਿਣ ਲੱਗੇ ਆ ਕਿ ਅਸੀਂ ਪੀਵੀਆਰ ਦੇ ਵਿੱਚ ਫਿਲਮ ਨਹੀਂ ਲੱਗ ਰਹੀ ਅਸੀਂ ਫਿਲਮ ਦੀ ਗੱਲ ਇਹ ਹੈ ਫਿਲਮ ਦਾ ਸਟੈਂਡ ਲੈ ਲਿਆ ਜੀ ਹਾਂਜੀ ਕੋਈ ਗੱਲ ਨਹੀਂ ਘਾਟਾ ਹੈਗਾ ਜੀ 100% ਸਾਨੂੰ ਕਾਫੀ ਘਾਟਾ ਪੈਣਾ ਹੈ ਪੰਜਾਬ ਦੇ ਅੱਧੂ ਅੱਧ ਦਾ ਫਰਕ ਹੈ ਅੱਧੂ ਅੱਧ ਦਾ ਫਰਕ ਹੈ ਜੇ ਸਮਝ ਲਓ 2 ਕਰੋੜ ਲੱਗਣਾ ਸੀ 3 ਕਰੋੜ ਲੱਗਣਾ ਸੀ ਤਾਂ ਸਾਨੂੰ ਉਹਦਾ 1 ਕਰੋੜ 1.5 ਕਰੋੜ ਆਉਣਾ ਸੀ ਉਹ ਨਹੀਂ ਆਉਣਾ ਜੀ ਉਸ ਹਿਸਾਬ ਦਾ ਪਰ ਥੋੜੇ ਮੂਰੇ ਬੇਨਤੀ ਹੈ ਤੁਸੀਂ ਪੰਜਾਬੀ ਜ਼ੁਬਾਨ ਦੇ ਰਾਖੇ ਸਾਨੂੰ ਬਣਾਉਣ ਵਾਲੇ ਤੁਸੀਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਤੁਸੀਂ ਪੰਜਾਬੀ ਸਿਨੇਮਾ ਜੇ ਤੁਸੀਂ ਦੇਖਦੇ ਹੋ ਤਾਂ ਹੀ ਬਣਦਾ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਫਿਲਮ ਲੱਗ ਰਹੀ ਹੈ ਪਰ ਹੋਰ ਸਾਰੇ ਸਿਨੇਮੇ ਚ ਲੱਗ ਰਹੀ ਹੈ ਸਾਰੇ ਸ਼ਹਿਰਾਂ ਚ ਲੱਗ ਰਹੀ ਹੈ ਤੁਹਾਨੂੰ ਹੱਥ ਬੰਨ੍ਹ ਕੇ ਬੇਨ ਜੇ ਪੰਜਾਬੀ ਜ਼ੁਬਾਨ ਨੂੰ ਪਿਆਰ ਕਰਦੇ ਹੋ ਸਾਡੀ ਕਲਾ ਨੂੰ ਪਿਆਰ ਕਰਦੇ ਹੋ ਸਾਨੂੰ ਪਿਆਰ ਕਰਦੇ ਹੋ ਜਾਂ ਹੋਰ ਬਲੰਦੀਆਂ ਤੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਫੱਟੇ ਚੱਕ ਦੋ ਸਾਰੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗੀ ਹੋਈ ਹੈ ਜਾ ਕੇ ਦੇਖੋ ਤੁਸੀਂ ਇੱਕ ਵਾਰੀ ਜੀ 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 ਆਵਾਜ਼ ਨਹੀਂ ਆ ਰਹੀ ਕਿਹੜੇ ਦੀ ਹਾਂ ਉਹ ਆ ਗਈ ਆ ਗਈ ਹੁਣ ਚੈੱਕ ਕਰਿਓ ਆ ਗਈ ਬਾਈ ਵਾਲੇ ਤੋਂ ਨੇ ਨਾ ਚੈੱਕ ਕਰਿਓ ਆ ਲੱਗੀ ਆਵਾਜ਼ ਮੇਰੇ ਫੋਨ ਆ ਗਿਆ ਸੀ ਬਾਈ ਵਾਲੇ ਦੇ ਵਿੱਚ ਫੋਨ ਆ ਗਿਆ ਸੀ ਤਾਂ ਕਰਕੇ ਆਵਾਜ਼ ਚੈੱਕ ਕਰਿਓ ਆ ਗਈ ਹੁਣ ਆ ਗਈ ਆ ਗਈ ਜੀ ਆ ਗਈ ਸੌਰੀ ਵਿੱਚ ਫੋਨ ਆ ਗਿਆ ਸੀ ਫੋਨ ਆ ਗਿਆ ਸੀ ਸੱਚ ਲੋ ਜੇ ਸਾਡੀ ਆਵਾਜ਼ ਨਹੀਂ ਸੁਣੀ ਬਸ ਕਾਲਮ ਲਾ ਕੇ ਤੁਹਾਨੂੰ ਇਹ ਦੱਸਣਾ ਸੀਗਾ ਅਸੀਂ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ ਪੀਵੀਆਰ ਦੇ ਵਿੱਚ ਨਹੀਂ ਲੱਗ ਰਹੀ ਜੇਕਰ ਤੁਸੀਂ ਮਤਲਬ ਜੇ ਮਤਲਬ ਤੁਸੀਂ ਪੀਵੀਆਰ ਸਿਨੇਮਾ ਦੇ ਚਾਹੇਤੇ ਹੋ ਜੇ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ ਬਟ ਉਹਦੇ ਜਿਹੜੇ ਅਲਟਰਨੇਟਿਵ ਸਿਨੇਮਾਸ ਤੁਹਾਡੇ ਨੇੜੇ ਬਾਏ ਬੇਸ਼ੱਕ ਜਿਹੜੇ ਹੋਰ ਮਲਟੀਪਲੈਕਸਿਸ ਨੇ ਜਾਂ ਸਿੰਗਲ ਸਕਰੀਨਸ ਨੇ ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖ ਸਕਦੇ ਹੋ ਤੇ ਬਹੁਤ ਮਾਰਾਂ ਨੇ ਕਿਰਪਾ ਕੀਤੀ ਆ ਅੱਜ ਅਸੀਂ ਮਤਲਬ ਐਡਵਾਂਸ ਬੁਕਿੰਗ ਸ਼ ਹੋਲੀ ਆ ਤੇ ਫਿਲਮ ਨੂੰ ਬਹੁਤ ਰਜਮਾ ਪਿਆਰ ਮਿਲਦਾ ਪਿਆ ਤੇ ਓਵਰਸੀਜ਼ ਰਹਿ ਰੱਬ ਦਾ ਨਾਮ ਬਹੁਤ ਮਹਾਰਾ ਦੀ ਕਿਰਪਾ ਕੀ ਨਾਲੇ ਦੂਜੀ ਗੱਲ ਹੈ ਜੀ ਪੰਜਾਬੀ ਜ਼ੁਬਾਨ ਨੇ ਜਾਂ ਪੰਜਾਬੀਆਂ ਨੇ ਧੱਕਾ ਕਦੇ ਸਿਆ ਹੀ ਨਹੀਂ ਜੀ ਧੱਕਾ ਕਾਹਦੇ ਲਈ ਆਪਾਂ ਹਨਾ ਆਪਣੇ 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 ਨਾਲ ਧੱਕਾ ਕਾਹਨੂੰ ਸਰਦਾ ਆਪਾਂ ਨਹੀਂ ਕਰੀ ਕਿਤੇ ਨਾ ਕੀਤਾ ਮਹਾਰਾ ਦੀ ਕਿਰਪਾ ਸਾਰੇ ਕਿਤੇ ਹੱਥ ਬੰਨ੍ਹਣ ਵਾਲੇ ਬੰਦੇ ਆ ਸਾਰੇ ਕਿਤੇ ਹੱਥ ਬੰਨੀ ਦੇ ਸਾਰੇ ਕਿਤੇ ਹੱਥ ਜੋੜ ਕੇ ਮਿਲੀਦਾ ਵੀ ਨਹੀਂ ਸਤਕਾਰ ਕਰੀਦਾ ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ ਤਾਂ ਤੁਹਾਨੂੰ ਸ਼ਰਮਾ ਕੇ ਦੱਸਦਾ ਵੀ ਆ ਧੱਕਾ ਕਰ ਰਹੇ ਨੇ ਤੁਸੀਂ ਜਾ ਕੇ ਰਜਮਾ ਪਿਆਰ ਬਾਕੀ ਪਿਆਰ ਕਰ ਕੌਣ ਰਿਹਾ ਧੱਕਾ ਉਹ ਵੀ ਮ ਮੈਨੂੰ ਮਨਾਂ ਤੇ ਕੀਤਾ ਸੀ ਬੋਲਣ ਲੱਗਿਆ ਵੀ ਨਾ ਆਪਣੀ ਵੀ ਅਸੀਂ ਗੱਲ ਨਹੀਂ ਨਹੀਂ ਆਪਣਾ ਨਹੀਂ ਆਪਣਾ ਤੋਂ ਬਣਨੀ ਆਪਾਂ ਮਾਰਾ ਰੱਖੇ ਸੁੱਖ ਤੇ ਜਿਹੜੇ ਸੱਜਣ ਮਿੱਤਰ ਬਾਹਰ ਬੈਠੇ ਨੇ ਉਹਨਾਂ ਦੀ ਵੀ ਫੁੱਲ ਸਪੋਰਟ ਹੋਵੇ ਅਕਾਲਪੁਰ ਕਮੇਰ ਕਰਨਾ ਤੇ ਜਿਹੜੇ ਪੰਜਾਬ ਚ ਬੈਠੇ ਨੇ ਇੱਥੇ ਤੋਂ ਚਲੋ ਆਪਾਂ ਪੈਸੇ ਨਹੀਂ ਲਈਦੇ ਤੁਸੀਂ ਪਿਆਰ ਦੇਈਂਦੇ ਥੋੜਾ ਥੋੜਾ ਬੜਾ ਬੜਾ ਸਤਕਾਰ ਜੀ ਤੁਸੀਂ ਚੜ੍ਹਦੀਆਂ ਕਲਾ ਚ ਰਹੋ ਪਹਿਲਾਂ ਆਪਣੀ ਸਿਹਤ ਦਾ ਖਿਆਲ ਲੱਖੋ ਤੰਦਰੁਸਤੀਆਂ ਰੱਖੇ ਬਾਬਾ ਸਾਰੇ ਪਾਸੇ ਖੁਸ਼ੀਆਂ ਦੇਵੇ ਸਾਰੇ ਪਾਸੇ ਵਾਹਿਗੁਰੂ ਤੇ ਉਸ ਤੋਂ ਬਾਅਦ ਜਾ ਕੇ ਸਾਡੀ ਫਿਲਮ ਹਰੇਕ ਸਿਨ ਵਿੱਚ ਲੱਗੀ ਆ ਅਣਦਲੇ ਸਾਰੇ ਕਿਤੇ ਸਾਰੇ ਸ਼ਹਿਰਾਂ ਚ ਪੜੇ ਤੁਹਾਨੂੰ ਜੈ ਜੀ ਬਹੁਤ ਕਲਾਸਿਕ ਫਿਲਮ ਫਿਲਮ ਬਹੁਤ ਪਸੰਦ ਜਾ ਕੇ ਦੇਖੋ ਆਪਣੀ ਸਿੱਧ ਦਾ ਖਿਆਲ ਕੋ ਅਸੀਂ ਇੰਨੀ ਇਨਫੋਰਮੇਸ਼ਨ ਦੇ ਦਿੱਤੀ ਸਾਡੀ ਫਿਲਮ ਲੱਗ ਰਹੀ ਹੈ ਹੋਰਾ ਸਿਨੇਮੇ ਚ ਲੱਗ ਰਹੀ ਹੈ ਸਾਡੇ ਨਾਲ ਬਿਤਕਰਿਆ ਹੋਰ ਕੋਈ ਨਾ ਆਪਾਂ ਸਹਿ ਲਾਂਗੇ ਸਾਰਾ ਕੁਝ ਕੋਈ ਜੰਕਰ ਵਾਲੀ ਗੱਲ ਨਹੀਂ ਬਸ ਤੁਸੀਂ ਫਿਲਮ ਵੇਖਣੀ ਹੈ ਜਾ ਕੇ ਚੜ੍ਹਦੀ ਕਲਾ ਦੀ ਕਾਮਨਾ ਵਾਹਿਗੁਰੂ ਤੁਹਾਨੂੰ ਬਹੁਤ ਤੰਦਰੁਸਤੀਆਂ ਦੇਵੇ ਹਮੇਸ਼ਾ ਚੜ੍ਹਦੀਆਂ ਕਲਾ ਚ ਰੱਖੇ ਔਰ ਸਜਣੋ ਜਿਨ੍ਹਾਂ ਜਿਨ੍ਹਾਂ ਦੇ ਐਮੀ ਵੀਰ ਵਾਲੇ ਤੇ ਮੇਰੇ ਵਾਲੇ ਤੇ ਜਿਨ੍ਹਾਂ ਜਿਨ੍ਹਾਂ ਸਜਣਾ ਨੇ ਸਾਨੂੰ ਕਮੈਂਟ ਕਰੀ ਜਾ ਰਹੇ ਨੇ ਨਾਲ ਨਾਲ ਸਾਨੂੰ ਫਤਿਹ ਬੁਲਾ ਰਹੇ ਨੇ ਕੋਈ ਪਿਆਰ ਦੇ ਰਿਹਾ ਕੋਈ ਤੰਦਰੁਸਤੀਆਂ ਚੜਦੀਆਂ ਕਲਾ ਜ ਰੱਖੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਤੇ ਬਾਕੀ ਜਿਹੜੇ ਮਤਲਬ ਜਿਹਨਾਂ ਨੇ ਜਿਹੜੇ ਇੱਕ ਤੋਂ ਸੱਜਣ ਮਿੱਤਰ ਫਿਲਮ ਇੰਡਸਟਰੀ ਚ ਇੱਥੇ ਉਂਗਲ ਕੀਤੀ ਤਗੜੇ ਹੋ ਜਾ ਜੇ ਬਾਬਾ ਰੱਖੇ ਸੋਖ ਹਣ ਮੇਰੇ ਨਾਲ ਵੀ ਵਧਾ ਦਿਓ ਬਾਈ ਚੜਦੀਆਂ ਕਲਾ ਚੜ੍ਹਦੀਆਂ ਕਰਨ ਕਿਰਪਾ ਚੜਦੀਆਂ ਕਲਾ